ਲਓ ਜੀ, ਇਹ ਬਰਫ਼ ਜਿਹੜੀ ਰਾਤ ਪਈ ਹੈ, ਸਾਫ਼ ਕਰਨ ਵਾਲੀ ਹੈ। ਹੁਣ ਇੱਥੇ ਚਾਰ ਚੁਫੇਰੇ ਨੂੰ ਸਾਫ਼ ਕਰ ਦੇਣੀ ਹੈ। ਹੁਣ ਆ ਜਿਹੜੇ ਅੰਗਰੇਜ਼ ਆਪਦੇ ਕੁੱਤੇ ਨੂੰ ਬਾਹਰ ਅੰਦਰ ਜੇ ਕਰਾ ਕੇ ਆਉਂਦੇ ਆ, ਲੰਬੀ ਰੱਸੀ ਆ, ਕੁੱਤਾ ਅੱਗੇ ਨਹੀਂ ਜਾ ਰਿਹਾ, ਪੂਰੀ ਲੰਬੀ ਰੱਸੀ ਰੱਖੀ ਇਹਨਾਂ ਨੇ। ਹਾਂ, ਬਰਫ਼ ਨੂੰ ਹਟਾਉਂਦੀ ਹੈ ਜਿਹੜੀ ਇਹ, ਇਹਦੇ ਨਾਲ, ਕੌਂਚਿਆਂ ਨਾਲ। ਹੁਣ ਇਹ ਰਸਤਾ ਸਾਫ਼ ਕਰਦੀ ਹੈ ਜਿਹੜੀ ਗੱਡੀਆਂ ਨੇ ਲੰਘਣਾ ਜਿੱਥੋਂ। ਇਹ ਸਾਰੇ ਰਸਤਿਆਂ ਤੋਂ ਜਿੰਨੀ ਬਰਫ਼ਬਾਰੀ ਹੁਣ ਹੋਊਗੀ, ਇਹਨਾਂ ਨੇ ਸਾਫ਼ ਕਰਨਾ। ਉਹ ਉੱਪਰ ਇੱਕ ਹੋਰ ਫਿਰਦੀ, ਉਹ ਵੀ ਦਿਖਾਉਣੇ ਆ ਤੁਹਾਨੂੰ।
ਨੂੰ ਮੈਸੇਜ।
ਅੱਛਾ, ਇਹਨਾਂ ਨੇ ਜਿਹੜਾ ਮੰਨ ਲਓ ਜੀ, ਇਹ ਜਿਹੜੇ ਸਨੋ ਪੈਣੀ ਸੀ,
ਵਾਲਾ ਰਾਹ ਛੱਡ ਜਾਣਗੇ ਵੀ ਗੱਡੀ ਖੜ੍ਹੀ ਹੈ ਕਿਸੇ ਦੀ।
ਹਾਂ, ਸਨੋ ਪੈਣੀ ਸੀ ਤੇ ਵੀ ਇਹ ਇਹਨਾਂ ਨੇ ਪਹਿਲਾਂ ਇਹਨਾਂ ਨੂੰ ਮੈਸੇਜ ਪਾਤਾ ਵੀ ਇੰਨੇ ਵਜੇ ਸਨੋ ਪੈਣੀ, ਆਪਦੀਆਂ ਗੱਡੀਆਂ ਇੱਥੋਂ ਹਟਾ ਲਓ। ਤੇ ਜਿਹਨੇ ਨਹੀਂ ਹਟਾਈਆਂ ਤੇ ਆਹ ਖੜ੍ਹੀਆਂ ਗੱਡੀਆਂ ਕੁਛ ਇਹਨਾਂ ਦਾ ਕੋਈ ਨੁਕਸਾਨ ਹੋ ਜੇ ਤਾਂ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਜਿਹੜੇ ਇਹ ਬਰਫ਼ ਹਟਾ ਰਹੇ ਆ। ਤੇ ਇਹ ਇਹਨਾਂ ਦੀ ਟਿਕਟ ਕੱਟੀ ਜਾਊਗੀ, ਜੁਰਮਾਨਾ ਹੋਊਗਾ ਇਹਨਾਂ ਨੂੰ। ਆਹ ਹੁਣ ਮੌਕੇ ਤੇ ਵੀ ਭੱਜ ਕੇ ਆਏ ਨਾ ਇੱਕਦਮ, ਉਹ ਮੈਨੂੰ ਅਜੇ ਹੁਣ ਪਤਾ ਲੱਗਿਆ ਵੀ ਉਹ ਐਵੇਂ ਨਹੀਂ ਆਏ ਉਹ, ਕਿਉਂਕਿ ਆਹ ਖਾਲੀ ਕਰਤਾ ਥਾਂ।
ਆਹ ਖਾਲੀ ਥਾਂ ਕਰਿਆ ਤਾਂ ਹੀ ਕਰਿਆ ਇਹਨਾਂ ਨੇ ਵੀ ਆਹ ਜਿਹੜਾ ਨਹੀਂ ਤਾਂ ਇੱਥੇ ਖਾਲੀ ਦੇਖਦੇ ਨਹੀਂ ਸੀ ਅਸੀਂ, ਗੱਡੀਆਂ ਖੜ੍ਹੀਆਂ ਰਹਿੰਦੀਆਂ ਸੀ। ਤੇ ਹੁਣ ਇਹਨਾਂ ਨੇ ਸਾਫ਼ ਸਫਾਈ ਕਰਨੀ ਸੀ, ਬਰਫ਼ਬਾਰੀ ਪਈ ਆ ਤਾਂ ਇਹਨਾਂ ਨੇ ਪਹਿਲਾਂ ਮੈਸੇਜ ਲਾਤੇ ਆ।
ਉਹ ਦੇਖੋ, ਹੁਣ ਉੱਧਰੋਂ ਲੈ ਕੇ ਆਉਂਦਾ ਨਾ ਉਹ।
ਹਾਂ।
ਓਨਾ ਟਾਈਮ ਤਾਂ ਉਹਨੇ ਉਹ ਕਰੂਗਾ, ਪਰ ਇਹ ਥੋੜ੍ਹੀ ਨਾ ਬਾਰ-ਬਾਰ ਹੁਣ ਵੀ ਉਹਦੀ।
ਹਾਂ, ਉਹ ਗੱਡੀ ਆਹ ਇੱਥੇ ਦੇਖ ਕੇ ਹੁਣ ਉਹ ਐਂ ਉਹ ਪਾਸੇ ਦੀ ਕਰ ਲੈਂਦਾ ਇਹ। ਹਾਂ, ਇਹ ਇਹਨਾਂ ਦੀ ਟਿਕਟ ਕੱਟੀ ਜਾਣੀ ਹੈ, ਜਿਹੜੀਆਂ ਆਹ ਗੱਡੀਆਂ ਖੜ੍ਹੀਆਂ ਹੁਣ।
ਟਿਕਟ ਕੱਟੇ ਭਾਵੇਂ ਵਿੱਚ ਵੀ ਵੱਜ ਗਿਆ ਨਹੀਂ, ਉਹਨੇ ਕਹਿਣਾ ਅਸੀਂ ਤਾਂ ਮੈਸੇਜ ਕੀਤੇ ਆ।
ਜਾਂ ਹਾਂ, ਹਾਂ, ਇਹਨਾਂ ਦੀ ਜ਼ਿੰਮੇਵਾਰੀ ਨਹੀਂ ਇਹ, ਇਹਨਾਂ ਦਾ ਤਾਂ ਕੰਮ ਆ ਬਰਫ਼ ਹਟਾਉਣਾ ਤੇ ਰਸਤਾ ਤੁਸੀਂ ਆਪਦਾ ਇੱਥੋਂ ਸਾਫ਼ ਤੁਸੀਂ ਕਰਨਾ ਵੀ ਇਹਦਾ ਜਿਹੜੀਆਂ ਗੱਡੀਆਂ ਆਪਦੀਆਂ ਪਾਸੇ ਕਰ ਦੇਣੀਆਂ। ਹਾਂ, ਸਹੀ ਗੱਲ ਹੈ, ਇਹ ਗੱਲ ਆ ਜੀ। ਵਾਕਈ ਆ ਜਿਹੜੀਆਂ ਗੱਡੀਆਂ ਖੜ੍ਹੀਆਂ, ਇਹਨਾਂ 'ਚ ਜੇ ਵੱਜ ਵੀ ਗਈ, ਕੋਈ ਲੱਗ ਗਈ, ਕਿਸੇ ਨੁਕਸਾਨ ਹੋ ਗਿਆ ਤਾਂ ਇਹਨਾਂ ਦੀ ਜ਼ਿੰਮੇਵਾਰੀ ਹੈ ਗੱਡੀਆਂ ਵਾਲਿਆਂ ਦੀ, ਨਾ ਕਿ ਇਹਦੀ ਜ਼ਿੰਮੇਵਾਰੀ ਹੈ। ਇਹ ਤਾਂ ਬਚਾ ਬਚਾ ਕੇ ਫੇਰ ਵੀ ਕੰਮ ਕਰੀ ਜਾਂਦਾ। ਦੇਖੀ ਜਾਂਦੇ ਆ ਕਿੰਨਾ ਟਾਈਮ ਹੋ ਗਿਆ। ਮੰਨ ਲਓ ਜਿਹੜਾ ਇਹ ਆ ਰਸਤਾ ਸਾਫ਼ ਕਰੋ, ਕਿਉਂਕਿ ਬਰਫ਼ ਪਈ ਜ਼ਿਆਦਾ, ਰਾਤ ਬਹੁਤ ਜ਼ਿਆਦਾ ਬਰਫ਼ ਪਈ ਆ। ਤੇ ਇੱਕ ਪਰੇ ਛੋਟੀ ਜਿਹੜੀ ਮਸ਼ੀਨ ਫਿਰਦੀ ਆ ਉੱਥੇ ਨੇੜੇ ਨੇੜੇ ਜਿਹੜਾ ਉਹ ਚੱਕਦੀ ਆ।
ਕਿੰਨੀ ਸਨੋ ਪਈ ਹੋਈ ਰਹਿਣ ਤਾਂ, ਕਿੰਨੀ ਸਨੋ ਪਈ।